ਇਹਨਾਂ ਨੂੰ ਪਰੇ ਕਿਵੇਂ ਕਰਾਂ? ਆਪਣੇ ਕਰਮ, ਸਾਡੀ ਸੋਚ ਅੱਛੀ ਨਹੀਂ ਤਾਂ ਅਸੀਂ ਤਾਂ ਭਟਕਦੇ ਫਿਰਦੇ ਹਾਂ। ਇੱਥੇ ਖੜੇ ਕਰ ਲੈ, ਕਦੇ ਰੱਬ ਦੀ ਗੱਲ ਨਹੀਂ ਕਰਨੀ, ਜਾਂ ਵਿਆਹ ਦੀ ਕਰਨਗੇ, ਜਾਂ ਅਮਰੀਕਾ ਕੈਨੇਡਾ, ਜਾਂ ਮਕਾਨ, ਜਾਂ ਨਿਆਣੇ ਚਾਹੀਦੇ ਆ। ਸਭ ਖਤਮ ਹੋਣ ਵਾਲਾ ਸਮਾਨ ਮੰਗ ਰਹੇ। ਜਿਹਨੇ ਦੁਨੀਆ ਤੇ ਅਮਰ ਰਹਿਣਾ, ਉਹਦਾ ਨਾਂ ਨਹੀਂ ਲੈਣ ਨੂੰ ਤਿਆਰ, ਨਾ ਜੁੜਨ ਨੂੰ ਤਿਆਰ ਨਹੀਂ। ਕਾਹਦੇ ਬੰਦੇ ਅਸੀਂ ਵੀ ਦੱਸੋ? ਬਿਲਕੁਲ ਨਹੀਂ ਹੋ ਸਕਦੇ ਅਸੀਂ। ਮੀਰਾ ਬੈਠ ਗਈ। ਮੀਰਾ ਪਾਣੀ ਲੈ ਲੈ, ਫਿਰ ਜੋੜਿਆਂ ਦਾ ਪਾਣੀ ਪਾਤਾ ਉਹਦੇ ਬੁੱਕ 'ਚ। ਮੀਰਾ ਪੀ ਕੇ ਨਿਹਾਲ ਹੋ ਗਈ, ਚਲੀ ਗਈ। ਮਾਂ ਰਾਣੀ ਝਾਲਾ ਨੇ ਵਿਰੋਧ ਤੱਕ ਚਮਾਰਾਂ ਦੇ ਮੁੰਡੇ ਨੂੰ ਗੁਰੂ ਬਣਾਇਆ ਹੀ। ਮੇਰੀ ਮਾਂ ਰਾਣੀਏ, ਸਰੀਰ ਚਮਾਰਾਂ ਦੇ ਘਰ ਆਇਆ, ਜਿਹੜਾ ਬੋਲਦਾ ਉਹ ਮੈਨੂੰ ਭਗਵਾਨ ਲੱਗਦਾ, ਨਾ ਵਿਰੋਧਤਾ ਕਰਦੀ। ਮੀਰਾ ਦੇਖ ਰਹੀ, ਰਾਣੀ ਝਾਲਾ ਸੁਣ ਰਹੀ, ਤੈਨੂੰ ਜਾਨੋਂ ਮਰਵਾ ਦਾਂਗੀ, ਜੇ ਰਵਿਦਾਸ ਗੁਰੂ ਨਾ ਛੱਡਿਆ, ਜਾਨੋਂ ਮਰਵਾ ਦਾਂਗੀ, ਰਵਿਦਾਸ ਗੁਰੂ ਨਾ ਛੱਡਿਆ।
ਮਰਵਾ ਦਾਂਗੀ, ਰਵਿਦਾਸ ਗੁਰੂ ਨਾ ਛੱਡਿਆ, ਜਾਨੋਂ ਮਰਵਾ ਦਾਂਗੀ, ਰਵਿਦਾਸ ਗੁਰੂ ਨਾ ਛੱਡਿਆ।
ਜਿੰਦ ਜਾਂਦੀ ਤਾਂ ਜਾਵੇ ਮਾਂ ਜੀ, ਰਵਿਦਾਸ ਗੁਰੂ ਨਾ ਛੱਡਣਾ, ਰੂਪ ਹਰੀ ਦਾ ਆਇਆ, ਦਾਸ ਗੁਰੂ ਨਾ ਛੱਡਣਾ, ਰੂਪ ਹਰੀ ਦਾ ਆਇਆ।
ਰਵਿਦਾਸ ਗੁਰੂ ਨਾ ਛੱਡਣਾ, ਰੂਪ ਹਰੀ ਦਾ ਆਇਆ। ਰਵਿਦਾਸ ਗੁਰੂ ਨਾ ਛੱਡਣਾ, ਰੂਪ ਹਰੀ ਦਾ ਆਇਆ।
ਉਹ ਚੰਮ ਨੂੰ ਗੁਰੂ ਨਹੀਂ ਸੀ ਬਣਾਇਆ, ਤੁਸੀਂ ਚੰਮ ਦੇਖਦੇ ਹੋ ਪਹਿਲਾਂ। ਬਾਬੇ ਦੀਆਂ ਗੱਡੀਆਂ, ਬਾਬੇ ਦਾ ਡੇਰਾ, ਉਹ ਬਾਬੇ ਦੇ ਚੇਲੇ, ਮੂਰਖਾਂ ਦੇ ਟੋਲੇ ਇਕੱਠੇ ਹੋਏ ਹੁੰਦੇ। ਵਿੱਚੋਂ ਬੰਦਾ ਲੱਭ ਕੇ ਦਿਓ ਮੈਨੂੰ ਕੋਈ ਜਰਾ। ਬੰਦੇ ਦੀਆਂ ਗੱਲਾਂ ਤੇ ਸੋਚ ਤੋਂ ਫੜਿਆ ਜਾਂਦਾ, ਬੰਦਾ ਫੜਿਆ ਨਹੀਂ ਜਾਂਦਾ। ਦੱਸੋ ਨਾ ਪਹਿਲਾਂ ਮੈਨੂੰ, ਪਤਾ ਲੱਗਦਾ ਨਹੀਂ ਲੱਗ ਰਿਹਾ। ਆ ਖੋਪਰੀ ਕੰਮ ਨਹੀਂ ਕਰ ਰਹੀ, ਅੰਦਰ ਮਸ਼ੀਨ ਹੈ ਜਿਹਨੂੰ ਦਸਵਾਂ ਦਵਾਰ ਕਹਿੰਦੇ, ਖੁੱਲਦਾ ਨਹੀਂ ਛੇਤੀ। ਮੈਂ ਸਾਰੇ ਮਹਿਕਮੇ ਘੁੰਮ ਚੁੱਕਿਆ, ਮੈਨੂੰ ਘੱਟ ਤੋਂ ਘੱਟ 55 ਸਾਲ ਹੋ ਗਏ ਘਰ ਛੱਡੇ ਨੂੰ, ਵੱਧ ਹੋ ਗਏ ਹੋਣਗੇ, 2 ਸਾਲ ਉੱਪਰ। ਸਾਰੇ ਧਰਮਾਂ 'ਚ ਗੁਰੂ ਘਰ ਸਾਹਿਬ ਮੈਂ ਘੁੰਮ ਚੁੱਕਿਆ, ਕੋਈ ਸੰਤ ਨਹੀਂ ਮੈਂ ਛੱਡਿਆ। ਉਹਨਾਂ ਕੋਲ ਮੰਗਣਾ, ਮਹਾਰਾਜ ਰੱਬ ਨਾਲ ਜੋੜ ਦਿਓ, ਰੱਬ ਨਾਲ ਜੋੜ ਦੋ। ਮੇਰਾ ਕੋਈ ਸਹਾਰਾ ਨਹੀਂ, ਮੇਰੇ ਕੋਲ ਕੋਈ ਪ੍ਰਾਪਰਟੀ ਨਹੀਂ, ਮੈਨੂੰ ਕੱਲਾ ਰੱਬ ਦੇ ਦੇ ਬਸ। ਜਿਹੜੇ ਸੰਤ ਨੇ ਕਹਿਣਾ ਨਹੀਂ, ਇਹ ਤਾਂ ਚੀਜ਼ ਤੂੰ ਸੇਵਾ ਕਰ, ਪਾਠ ਕਰਿਆ ਕਰ। ਮੈਂ ਕਿਹਾ ਵੀ ਇਹ ਤਾਂ ਸਾਰਾ ਧੋਖਾ ਹੀ ਹੈ। ਮੈਨੂੰ ਇੱਕ ਕਹਿੰਦੇ ਬ੍ਰਹਮ ਗਿਆਨੀ, ਉਹਨੂੰ ਪੁੱਛ ਲਿਆ, ਕਹਿੰਦੇ ਨਹੀਂ, ਤੂੰ ਸੇਵਾ ਕਰ, ਪਾਠ ਕਰਿਆ ਕਰ, ਰੱਬ ਮਿਲ ਜੂ। ਮੈਂ ਕਿਹਾ ਬਾਬਾ ਜੀ ਨਹੀਂ, ਮੈਨੂੰ ਲਾਰੇ ਨਾ ਲਾਓ, ਮੈਂ ਤੁਹਾਡੇ ਡੇਰਿਆਂ 'ਚ ਬਹੁਤ ਜਗ੍ਹਾ ਘੁੰਮ ਲਿਆ। ਤੂੰ ਐ ਕਰ, ਜਲ ਧਾਰੇ ਕਰ, ਧੂਣੀਆਂ ਤਾਪ, ਫੇਰ ਰੱਬ ਮਿਲੂ। ਮੈਂ ਕਿਹਾ ਨਹੀਂ, ਇਹ ਤਾਂ ਕਰਾਮਾਤ ਹੈ, ਮੈਂ ਰੱਬ ਦੀ ਗੱਲ ਕਰਨੀ ਆ ਤੁਹਾਡੇ ਨਾਲ। ਹੁਣ ਕਿਤੋਂ ਰਾਹ ਮਿਲੇ, ਕਿਸੇ ਨੇ ਇਹ ਨਹੀਂ ਕਿਹਾ ਬਈ ਤੂੰ ਜੁੜ ਕੇ ਸਿਮਰਨ ਕਰ। ਕਿਸੇ ਮਹਾਪੁਰਸ਼ ਨੂੰ ਮਿਲਿਆ ਨਹੀਂ ਕਿਹਾ। ਹੁਣ ਪੂਰਨ ਹੋਵੇ ਤਾਂ ਦੱਸੇ ਵੀ ਉਹ ਫਲਾਣੇ ਦਾ ਬੈਠਾ। ਇੱਕ ਬਾਬਾ ਜੀਤ ਸਿੰਘ ਨਸਲਪੁਰ ਵਾਲੇ ਮੈਨੂੰ ਮਿਲੇ, ਉਹ ਮੈਨੂੰ ਬ੍ਰਹਮ ਗਿਆਨੀ ਲੱਗੇ। ਖੇਤਾਂ 'ਚ ਬੈਠੇ ਮੰਜੇ ਤੇ, ਪਬਲਿਕ ਬੈਠੀ।
ਮੈਂ ਕਿਹਾ ਬਾਬਾ ਜੀ, ਮੈਂ ਤੁਹਾਨੂੰ ਰੱਬ ਸਮਝ ਕੇ ਆਇਆ, ਮੈਂ ਰੱਬ ਦਾ ਰਾਹ ਦੱਸੋ। ਕਹਿੰਦਾ ਕਾਕਾ ਚਾਹੀਦਾ? ਮੈਂ ਕਿਹਾ ਚਾਹੀਦਾ। ਕਹਿੰਦਾ ਫਿਰ ਇੱਟਾਂ ਵੀ ਪੈਣਗੀਆਂ ਜੇ ਮਿਲ ਗਿਆ ਤਾਂ। ਮੈਂ ਕਿਹਾ ਪੈ ਜਾਣ ਦੇ, ਮੈਨੂੰ ਕੱਖ ਨਾ, ਮੈਂ ਪੱਲੀ ਪਾ ਦੇਵੇ, ਮੇਰੇ ਲੀਰਾਂ ਗਲ 'ਚ ਪਾ ਜਾਣ, ਮੈਂ ਮਿਲਣਾ। ਬਸ ਮੈਂ ਤੁਹਾਨੂੰ ਅੱਗੇ ਦੱਸ ਚੁੱਕਿਆ, ਮਿਲਿਆ। ਕਿਸੇ ਬੰਦੇ ਨੇ ਨਹੀਂ ਦਿੱਤਾ ਮੈਨੂੰ। ਮੇਰੇ ਪਿਛਲੇ ਕਰਮ, ਮੇਰਾ ਪਿਛਲਾ ਦਰਗਾਹੀ, ਕੋਈ ਪਿਛਲੇ ਜਨਮਾਂ ਦੇ ਕਰਮ ਕੀਤੇ ਔਰ ਮੇਰੇ ਤੇ ਕਿਰਪਾ ਹੋ ਗਈ, ਬਾਕੀ ਦਿਆਂ ਤੇ ਨਹੀਂ ਹੋਊਗੀ ਬਾਈ। ਇਹ ਛੇਤੀ ਚੀਜ਼ ਨਹੀਂ ਮਿਲਦੀ ਨਾ। ਜੇ ਕਹੋ ਚੇਲਾ ਉੱਠ ਖੜੂ ਨਾ। ਇੱਕ ਮੈਂ ਗੱਲ ਕਹਿ ਦਿੰਦਾ, ਮੈਂ ਤੁਹਾਨੂੰ ਇੱਕ ਸਰੂਪ ਆਪਣਾ ਤੇ ਸਵਾਮੀ ਜੀ ਦਾ ਦੇਣਾ ਚਾਹੁੰਦਾ ਕਿ ਉਹ ਅੱਜ ਤੋਂ ਹੀ ਬਾਅਦ ਉਹ ਕੰਮ ਕਰਨਗੇ। ਨਮਸਕਾਰ ਮਹਾਰਾਜ, ਅੱਜ ਜੋਤੇ ਇਹ ਕਹਿ ਦੇਣਾ, ਤੁਹਾਡੀ ਮਾਤਾ ਸੱਪ ਦੀ ਜ਼ਹਿਰ ਬੁਖਾਰ ਕੋਈ ਕੰਮ ਨਹੀਂ ਕਰਨਗੇ। ਫਿਰ ਦੇਹ ਦੀ ਤਾਂ ਲੋੜ ਨਹੀਂ, ਮੈਂ ਪਰੇ ਰਹਾਂਗਾ ਮੈਂ। ਪਰ ਇਹ ਹੁਕਮ ਹੈ ਮਹਾਰਾਜ ਦਾ। ਇਹਨਾਂ ਲੋਕਾਂ ਨੂੰ ਸ਼ੱਕ ਹੈ, ਹੱਥ ਹੌਲਾ ਕਰਦੇ ਤੇ ਕਦੇ ਕੁਛ ਕਰਦੇ ਤੇ ਕਦੇ ਕੁਛ ਕਰਦੇ, ਪਰ ਉਹ ਤਾਂ ਉਹ ਬਚਨ ਹੀ ਹੁੰਦੇ ਨੇ। ਉਹ ਦੁਨੀਆ ਤੋਂ ਓਹਲਾ ਰੱਖਦੇ ਜਿਹੜੇ ਹਰੀ ਪਿਆਰੇ, ਦੁਨੀਆ ਕੋਲੋਂ ਓਹਲਾ ਰੱਖਦੇ ਜਿਹੜੇ ਰਾਮ ਪਿਆਰੇ।
ਦੁਨੀਆ ਓਹਲਾ ਰੱਖਦੇ ਜਿਹੜੇ ਰਾਮ ਪਿਆਰੇ, ਦੁਨੀਆ ਤੋਂ ਓਹਲਾ ਰੱਖਦੇ ਜਿਹੜੇ ਰਾਮ ਪਿਆਰੇ।
ਸਭਨਾਂ ਦੇ ਵਿੱਚ ਰੱਬ ਨੂੰ ਵੇਖਦੇ, ਰੱਬ ਵਾਲੀ ਅੱਖ ਇਹ ਖੁੱਲ੍ਹ ਗਈ, ਖੋਲ੍ਹੀ ਸੰਤ ਪਿਆਰਿਆਂ ਨੇ। ਰੱਬ ਵਾਲੀ ਅੱਖ ਹੁਣ ਮਿਲ ਗਈ, ਉਹ ਦੇਤੀ ਹਰੀ ਪਿਆਰਿਆਂ ਨੇ।
ਰੱਬ ਵਾਲੀ ਅੱਖ ਉਹ ਮਿਲ ਗਈ, ਦੇਤੀ ਹਰੀ ਪਿਆਰਿਆਂ ਨੇ। ਰੱਬ ਵਾਲੀ ਅੱਖ ਉਹ ਮਿਲ ਗਈ, ਦੇਤੀ ਹਰੀ ਪਿਆਰਿਆਂ ਨੇ।
ਜਿਨ੍ਹਾਂ ਰੱਬ ਨਾਲ ਲਾਈਆਂ ਪਰੀਤਾਂ ਨੇ, ਰੱਬ ਉਹਨਾਂ ਦੀਆਂ ਮੰਨਦਾ। ਜਿਨ੍ਹਾਂ ਰੱਬ ਨਾਲ ਲਾਈਆਂ ਪ੍ਰੀਤਾਂ ਨੇ, ਰੱਬ ਉਹਨਾਂ ਦੀਆਂ ਮੰਨਦਾ, ਰੱਬ ਨਾਲ ਲਾਈਆਂ ਪ੍ਰੀਤਾਂ ਨੇ।
ਰੱਬ ਉਹਨਾਂ ਦੀਆਂ ਮੰਨਦਾ, ਜਿਹੜੇ ਰੱਬ ਨਾਲ ਲਾਈਆਂ ਪ੍ਰੀਤਾਂ ਨੇ। ਰੱਬ ਉਹਨਾਂ ਦੀਆਂ ਮੰਨਦਾ, ਜਿਹੜੇ ਰੱਬ ਨਾਲ ਲਾਈਆਂ ਪ੍ਰੀਤਾਂ ਨੇ।
ਜਿਹਨੂੰ ਤਾਂ ਮੁੰਡਾ ਮਿਲ ਗਿਆ, ਉਹਨਾਂ ਵਾਸਤੇ ਤਾਂ ਮੈਂ ਬ੍ਰਹਮ ਗਿਆਨੀ ਹਾਂ। ਜਿਨ੍ਹਾਂ ਨੂੰ ਨਾ ਮਿਲਿਆ ਜਾਂ ਕੁੜੀ ਮਿਲ ਗਈ, ਉਹ ਕਹਿੰਦਾ ਬਾਬੇ ਦੇ ਪੱਲੇ ਕਿਆ ਹੋਇਆ। ਜਦੋਂ ਤੁਸੀਂ ਸੰਤਾਂ ਦੀ ਵੱਡੀ ਵਿਰੋਧਤਾ, ਇੱਕ ਡੇਰਾ ਉਜਾੜ ਕੇ ਬੰਦਾ ਭੱਜੇ, ਸੰਤਾਂ ਨੂੰ ਧੋਖਾ ਸੰਗਤ ਬੈਠੀ ਦੇ ਕੇ ਭੱਜੇ, ਉਹ 20 ਸਾਲ ਬਿਮਾਰ ਨੂੰ ਚੱਕੀ ਫਿਰਿਆ, ਪਾਲਿਆ, ਬਚਾਇਆ, ਉਹ ਬੰਦੇ ਦੀ ਤੁਸੀਂ ਕਰੋ ਸਪੋਰਟ। ਫਤਿਹਗੜ੍ਹ ਸਾਹਿਬ ਮੇਰੇ ਨਾਲ ਹੈ, ਸਾਹਿਬਜ਼ਾਦੇ ਗੁਰੂ ਮੇਰੇ ਨਾਲ ਹੈ। ਕਾਗਜ਼ ਮੈਂ ਕਢਾਉਣੇ ਸੀ, ਮੋਹਰ ਲਵਾਉਣੀ ਸੀ, ਲਵਾਈ। ਅੱਜ ਬਾਬਾ ਕੌੜਾ ਲੱਗਦਾ, ਮਿੱਠਾ ਨਹੀਂ ਲੱਗਦਾ। ਗੱਲ ਹੈ ਵੀ ਚਾਹੇ ਮੇਰਾ ਰਿਸ਼ਤੇਦਾਰ ਹੈ, ਸਾਡਾ ਕੋਈ ਮੁੰਡਾ ਹੈ, ਚਾਹੇ ਮੇਰੇ ਭੈਣ ਭਾਈ ਨੇ, ਮੇਰਾ ਮਹਿਕਮਾ ਛੱਡਦਾ ਨਹੀਂ, ਨੋਟ ਰੱਖਿਓ। ਭੱਜਣਾ ਤੇ ਕਿੱਧਰ ਨੂੰ ਭੱਜਣਾ? ਜਿਹੜੇ ਤੁਸੀਂ ਆਲੀਆਂ ਪਟਾਲੀਆਂ ਮਾਰਦੇ ਹੋ ਨਾ, ਅੱਜ ਤੁਹਾਡੇ ਤੇ ਰਾਜ ਹੈ, ਆ ਤੁਹਾਡੇ ਘਰ ਰੋਟੀ ਪੱਕਦੀ। ਜਿੱਦਣ ਹੰਕਾਰ ਆ ਗਿਆ ਤੇ ਰੋਟੀ ਤੁਹਾਨੂੰ ਸੁੱਕੀ ਵੀ ਨਹੀਂ ਮਿਲਣੀ ਮੁੜ ਕੇ। ਇਹ ਨੋਟ ਰੱਖਿਓ ਗੱਲ ਜਰਾ, ਸਮਝ ਨਹੀਂ ਆਉਂਦੀ। ਮਿੰਟਾਂ 'ਚ ਮਾਣ ਆ ਜਾਂਦਾ, ਚਾਰ ਪੈਸੇ ਆ ਗਏ, ਸਾਡਾ ਕੰਮ ਚੱਲਦਾ, ਘਰ ਦੇ ਵਿੱਚ ਦਾਲ ਆਟਾ ਬੜਾ। ਜਦੋਂ ਮੁੱਕ ਜਾਂਦੀ ਤੇ ਲੱਭਦੇ ਫਿਰਦੇ, ਭੁੱਲ ਗਏ ਨਾ ਮਾਲਕ ਨੂੰ, ਭੁੱਲ ਗਏ ਨਾ ਪਰਮੇਸ਼ਰ ਨੂੰ।
ਮੇਰੇ ਕੋਲ ਅਰਦਾਸ ਕਰੇ, ਘੜੀ ਸਮਾਨ ਪਾਵੇ, ਮੈਂ ਭਾਈ ਨਹੀਂ। ਜਦ ਮੈਂ ਕੰਮ ਨਹੀਂ ਹੋਣਾ, ਮਹਿਕਮਾ ਮੰਨ ਨਹੀਂ ਰਿਹਾ, ਮੈਂ ਇਹ ਲੈ ਕੇ ਜੁੱਤੀਆਂ ਖਾਣੀਆਂ ਮਹਿਕਮੇ ਤੋਂ, ਮੈਨੂੰ ਕਿਆ ਲੋੜ ਪਈ? ਪਰ ਜਾਣਦਾ ਸੀ ਸਭ ਦੇ ਦਿਲਾਂ ਦੀਆਂ ਜਾਣੇ, ਉਹ ਰਾਮ ਕੋਈ ਨਿਆਣਾ ਨਾ, ਸਭ ਦੁਨੀਆ ਜਾਣੇ ਰੱਬ ਕੋਈ ਨਿਆਣਾ ਨਾ।
ਸਭ ਦੁਨੀਆ ਦੀਆਂ ਜਾਣੇ ਰੱਬ ਕੋਈ ਨਿਆਣਾ, ਸਭ ਦੁਨੀਆ ਦੀਆਂ ਜਾਣੇ ਰੱਬ ਕੋਈ ਨਿਆਣਾ।
ਰੱਬ ਦੀਆਂ ਬੱਤੀਆਂ ਨੂੰ ਸੰਤ ਪਿਆਰੇ ਛਡਾਉਂਦੇ, ਰੱਬ ਦੀਆਂ ਕਰੀਆਂ ਨੂੰ ਸੰਤ ਪਿਆਰੇ ਮੋੜ ਦਿੰਦੇ।
ਰੱਬ ਦੀਆਂ ਬੱਤੀਆਂ ਨੂੰ ਸੰਤ ਪਿਆਰੇ ਮੋੜ ਦਿੰਦੇ, ਰੱਬ ਦੀਆਂ ਬੱਤੀਆਂ ਨੂੰ ਸੰਤ ਪਿਆਰੇ ਮੋੜ ਦਿੰਦੇ।
ਰੱਬ ਦੀਆਂ ਬੰਨੀਆਂ ਨੂੰ ਉਹ ਸੰਤ ਪਿਆਰੇ ਖੋਲ ਦਿੰਦੇ, ਰੱਬ ਦੀਆਂ ਬੰਨੀਆਂ ਨੂੰ ਸੰਤ ਪਿਆਰੇ ਖੋਲ ਦਿੰਦੇ।
ਰੱਬ ਦੀਆਂ ਬੱਤੀਆਂ ਨੂੰ ਸੰਤ ਪਿਆਰੇ ਖੋਲ ਦਿੰਦੇ, ਰੱਬ ਦੀਆਂ ਬੱਤੀਆਂ ਨੂੰ ਸੰਤ ਪਿਆਰੇ ਖੋਲ ਦਿੰਦੇ।
ਉਹ ਸੰਤਾਂ ਦੀਆਂ ਬੱਤੀਆਂ ਨੂੰ ਉਹ ਰੱਬ ਕਦੇ ਨਾ ਮੋੜੇ, ਸੰਤਾਂ ਦੀਆਂ ਬੰਨੀਆਂ ਨੂੰ ਉਹ ਰੱਬ ਕਦੇ ਨਾ ਖੋਲੇ।
ਉਹ ਸੰਤਾਂ ਦੀਆਂ ਬੰਨੀਆਂ ਨੂੰ ਰੱਬ ਕਦੇ ਨਾ ਖੋਲੇ, ਸੰਤਾਂ ਦੀਆਂ ਬੰਨੀਆਂ ਨੂੰ ਰੱਬ ਕਦੇ ਨਾ ਖੋਲੇ।
ਸੰਤ ਕੀ ਬੱਧੀ ਰੱਬ ਨਹੀਂ ਛਡਾ ਸਕਦਾ, ਰੱਬ ਦੀ ਬੱਧੀ ਸੰਤ ਛਡਾ ਦਿੰਦੇ। ਫਿਰ ਸੰਤਾਂ ਨੂੰ ਆਮ ਹੀ ਕਹੀ ਜਾਂਦੇ ਹੋ ਤੁਸੀਂ, ਬਦਨਾਮੀ ਕਰਨ ਲੱਗੇ ਵੀ ਨਹੀਂ ਦੇਖਦੇ। ਇਹ ਡੇਰਾ ਉਹਨਾਂ ਦਾ ਨਹੀਂ, ਇਹਨੂੰ ਕਹਿੰਦੇ ਸਰਬ ਧਰਮ ਪ੍ਰਕਾਸ਼ ਡੇਰੇ ਦਾ ਨਾਂ ਹੈ। ਉਹ ਸਥਾਨ ਮੇਰੀ ਧਰਤੀ ਮਾਂ ਦਾ ਬਣਾਇਆ, ਜਿਨ੍ਹਾਂ ਨੇ ਸੇਵਾ ਕੀਤੀ ਮੈਨੂੰ ਪਤਾ ਹੈ, ਜਿਨ੍ਹਾਂ ਨੇ ਸਿਰੇ ਚੜਾਇਆ ਮੈਨੂੰ ਪਤਾ ਹੈ। ਉਹ ਸਾਹਮਣੇ ਖੜੀ ਨੇ ਸੰਤ ਬੁਲਾਏ, ਸਾਡਾ ਪਰਿਵਾਰ ਹੈ, ਸਾਡਾ ਮਹਿਕਮਾ ਹੈ। ਉਹ ਮਹਿਕਮਾ ਜੇ ਲਿਖ ਦੇਵੇ ਨਾ, ਖੋਲ ਨਹੀਂ ਸਕਦੇ। ਮੇਰੀ ਮਾਂ ਗੁਜਰੀ, ਸਾਹਿਬਜ਼ਾਦੇ ਲਿਖ ਦੇਣ, ਉੱਥੇ ਪੁੱਠਾ ਹੋ ਕੇ ਲਟਕੀ ਜੇ, ਖੋਲਤਾ ਮੇਰਾ ਨਾਮ ਕਟਾ ਦੇ। ਜੁੜ ਕੇ ਤਾਂ ਦੇਖ, ਤੁਰ ਕੇ ਤਾਂ ਦੇਖ, ਮਿਲ ਕੇ ਤਾਂ ਚੱਲ ਜਰਾ, ਉਹ ਪੁੱਛ ਕੇ ਤਾਂ ਦੇਖ, ਪੁੱਛ ਕੇ ਦੇਖੋ ਨਾ। ਇਹ ਕਰਦੇ ਬਾਬਾ ਜੀ, ਕਰਦੇ ਬਾਬਾ ਜੀ, ਚੱਕਣਾ ਭਾਂਡਾ ਨਹੀਂ, ਗਲਾਸ ਨਹੀਂ। ਐ ਨਹੀਂ ਬਾਬਾ ਜੀ ਗੱਲ ਬਣਨੀ, ਕਰਦਾ ਜੀ। ਮੀਰਾ ਨੂੰ ਨਾਮ ਪਿਆਲਾ ਮਿਲਿਆ, ਸਪੇਰਾ ਬੁਲਾਇਆ, ਵੇ ਸਪੇਰਿਆ, ਇਹਨੂੰ ਮਾਰ ਮੁਕਾਉਣੇ ਵਾਲਾ ਕੋਈ ਨਾਗ ਲਿਆ ਦੇ, ਮਾਰ ਮੁਕਾਉਣੇ ਵਾਲਾ ਕੋਈ ਲਿਆ ਦੇ
ਵਾਲਾ ਕੋਈ ਨਾਗ ਲਿਆ ਦੇ, ਓਏ ਮਾਰ ਮੁਕਾਉਣੇ ਵਾਲਾ ਕੋਈ ਨਾਗ ਲਿਆ ਦੇ।
ਇਹਨੂੰ ਜਾਨੋਂ ਮੁਕਾਉਣਾ ਏ, ਇਹਨੇ ਸ਼ੂਦਰ ਗੁਰੂ ਬਣਾਇਆ। ਇਹਨੂੰ ਮਾਰ ਮੁਕਾਉਣਾ ਏ, ਸ਼ੂਦਰ ਗੁਰੂ ਬਣਾਇਆ।
ਇਹਨੂੰ ਮਾਰ ਮੁਕਾਉਣਾ ਏ, ਇਹਨੇ ਸ਼ੂਦਰ ਗੁਰੂ ਬਣਾਇਆ। ਇਹਨੂੰ ਮਾਰ ਮੁਕਾਉਣਾ ਏ, ਇਹਨੇ ਸ਼ੂਦਰ ਗੁਰੂ ਬਣਾਇਆ।
ਨਾਗ ਲੜਨਾ ਏ ਰਾਣੀਏ, ਏ ਰਾਮ ਪਿਆਰੀ ਮੀਰਾ, ਨਾਗ ਨਾ ਲੜਨਾ ਏ।
ਰਾਮ ਪਿਆਰੀ ਮੀਰਾ, ਇਹਨੂੰ ਨਾਗ ਨਾ ਲੜਨਾ ਏ। ਰਾਮ ਪਿਆਰੀ ਮੀਰਾ, ਇਹਨੂੰ ਨਾਗ ਨਾ ਲੜਨਾ ਏ।
ਇਲਾਕੇ ਦੇ ਸਪੇਰੇ ਇਕੱਠੇ ਕੀਤੇ, ਆਪਣੇ ਆਪਣੇ ਨਾਗ ਦਿਖਾਉਣ ਲੱਗੇ। ਪਦਮ ਤੇ ਤੱਖੀ ਆਏ ਦੋ ਨਾਗ। ਮੀਰਾ ਸਮਾਧੀ 'ਚ ਬੈਠੀ। ਮੀਰਾ ਦੇ ਗਲ 'ਚ ਨਾਗ ਪਾ ਦਿੱਤਾ ਫਨੀਅਰ। ਮੀਰਾ ਦੇ ਸਿਰ ਦੇ ਉੱਤੇ ਘੁੰਮ ਕੇ ਮੀਰਾ ਦੇ ਪੈਰਾਂ 'ਚ ਬੈਠ ਗਿਆ। ਉਸ ਨਾਗ ਨੇ ਕੱਟਿਆ ਨਹੀਂ। ਦੂਜਾ ਤੱਖੀ ਛੱਡਿਆ, ਉਹ ਉੱਤਰ ਕੇ ਮੀਰਾ ਦੇ ਸਾਰੇ ਘੁੰਮ ਕੇ ਪੈਰਾਂ 'ਚ ਬੈਠ ਗਏ। ਵੇ ਸਪੇਰਿਓ, ਇਹ ਨਾਗ ਨਹੀਂ ਜ਼ਹਿਰੀਲੇ, ਇਹ ਤਾਂ ਨਾਗ ਨਾ ਜ਼ਹਿਰੀਲੇ, ਮੈਨੂੰ ਦਿਸਦੇ ਜੋਗੀਓ। ਇਹ ਨਾਗ ਨਾ ਜ਼ਹਿਰੀਲੇ, ਦਿਸਦੇ ਜੋਗੀਓ।
ਨਾਗ ਨਾ ਜ਼ਹਿਰੀਲੇ, ਦਿਸਦੇ ਜੋਗੀਓ। ਨਾਗ ਨਾ ਜ਼ਹਿਰੀਲੇ, ਦਿਸਦੇ ਜੋਗੀਓ।
ਉਹ ਜਿਸਨੇ ਨਾਗ ਬਣਾਏ ਇੰਦਰ ਮੀਰਾਂ ਦੇ ਅੰਦਰ ਬੋਲਦਾ। ਉਹ ਜਿਸਨੇ ਨਾਗ ਬਣਾਏ ਮੀਰਾਂ ਦੇ ਅੰਦਰ ਬੋਲਦਾ।
ਉਹ ਜਿਸਨੇ ਨਾਗ ਬਣਾਏ ਮੀਰਾ ਦੇ ਅੰਦਰ ਬੋਲਦਾ। ਜਿਸਨੇ ਨਾਗ ਬਣਾਏ ਮੀਰਾ ਦੇ ਅੰਦਰ ਬੋਲਦਾ।
ਮੀਰਾ ਵੱਲ ਨੂੰ ਰਾਜਾ ਆਇਆ, ਇਹਨੂੰ ਮਾਰ ਮਕਾਵਾਂ ਜੇ ਨਾਗ ਨਾ ਲੜਦੇ। ਅੱਜ ਇਹਨੂੰ ਮਾਰ ਮਕਾਵਾਂ ਨਾਗ ਨਾ ਲੜਦੇ।
ਇਹਨੂੰ ਮਾਰ ਮਕਾਵਾਂ ਜੇ ਨਾਗ ਨਾ ਲੜਦੇ। ਇਹਨੂੰ ਮਾਰ ਮਕਾਵਾਂ ਜੇ ਨਾਗ ਨਾ ਲੜਦੇ।
ਇਹਨੂੰ ਨਾਗ ਵੀ ਨਹੀਂ ਵੱਢਦੇ। ਮੈਂ ਤਲਵਾਰ ਲੈ ਕੇ ਰਾਜਾ ਰਾਣਾ ਆ ਗਿਆ। ਜਦੋਂ ਤਲਵਾਰ ਚੱਕੀ, ਉੱਥੇ ਪੰਜ ਸਰੂਪ ਦੱਸਦੇ ਮੀਰਾ ਦੇ ਬਣ ਗਏ। ਹੁਣ ਕਿਹਨੂੰ ਮਾਰਾਂ, ਅਸਲ ਮੀਰਾ ਪਤਾ ਨਹੀਂ ਕਿਹੜੀ ਹੈ। ਪੰਜ ਸਰੂਪ ਮੀਰਾ ਦੇ ਖੜੇ ਹੋ ਗਏ। ਰਾਜਾ ਪਿੱਛੇ ਹੋ ਗਿਆ, ਰਾਣੀ ਅਸਲੀ ਮੀਰਾ ਲੱਭ ਕਿਹੜੀ, ਮੈਂ ਉਹਦੀ ਗਰਦਨ ਉਤਾਰਾਂ। ਹੋ ਰਾਜਿਆ ਮੈਨੂੰ ਨ ਦਿਸਦੀ ਮੀਰਾ ਅਸਲੀ ਕਿਹੜੀ ਏ, ਅੱਜ ਮੈਨੂੰ ਨ ਦਿਸਦੀ ਮੀਰਾ ਅਸਲੀ ਕਿਹੜੀ ਏ।
ਅੱਜ ਮੈਨੂੰ ਨਾ ਦਿਸਦੀ ਮੀਰਾ ਅਸਲੀ ਕਿਹੜੀ ਏ। ਮੈਨੂੰ ਨਾ ਦਿਸਦੀ ਮੀਰਾ ਅਸਲੀ ਕਿਹੜੀ ਏ।
ਪੂਰੇ ਗੁਰਾਂ ਦੇ ਲੜ ਇਹ ਲੱਗ ਗਈ, ਪੂਰੇ ਗੁਰਾਂ ਦੇ ਚਰਨੀ ਲੱਗ ਗਈ। ਛੱਡ ਖੈੜਾ ਮੀਰਾਂ ਦਾ ਰਾਜਿਆ, ਪੇਸ਼ ਕੋਈ ਨਹੀਂ ਚੱਲਣੀ। ਛੱਡ ਖੈੜਾ ਮੀਰਾਂ ਦਾ ਆ ਪੇਸ਼ ਕੋਈ ਜਾਣੀ।
ਖੈੜਾ ਮੀਰਾ ਦਾ ਰਾਜਿਆ ਪੇਸ਼ ਕੋਈ ਨਾ ਜਾਣੀ। ਖੈੜਾ ਮੀਰਾ ਦਾ ਰਾਜਿਆ ਪੇਸ਼ ਕੋਈ ਆ ਜਾਣੀ।
ਰਾਜ ਭਾਗ ਦੀ ਹੇਠੀ ਕਰਤੀ, ਨੀਚ ਨੂੰ ਗੁਰੂ ਬਣਾਇਆ, ਇਹਨੂੰ ਮਾਰੀ ਮੈਂ ਕਹਣਾ, ਇਹਨੇ ਸ਼ੂਦਰ ਗੁਰੂ ਬਣਾਇਆ, ਮਾਰੀ ਮੈਂ ਕਹਣਾ।
ਇਹਨੇ ਸ਼ੂਦਰ ਗੁਰੂ ਬਣਾਇਆ, ਇਹਨੂੰ ਮਾਰ ਮੁਕਾਉਣਾ। ਸ਼ੂਦਰ ਗੁਰੂ ਬਣਾਇਆ, ਇਹਨੂੰ ਮਾਰ ਮੁਕਾਉਣਾ।
ਇਹ ਨਾਨੀ ਨੌਕਰ ਨੂੰ ਉਹ ਜ਼ਹਿਰ ਲਿਆਵੇ, ਇਹਨੂੰ ਪਿਆ ਦੇਣੀ, ਇਹਨੂੰ ਮਾਰੀ ਮੈਂ ਕਹਣਾ, ਪਿਆ ਦੇਣੀ, ਮਾਰੀ ਮੈਂ ਕਹਣਾ।
ਇਹਨੂੰ ਪਿਆ ਦੇਣੀ, ਇਹਨੂੰ ਮਾਰ ਮੁਕਾਉਣਾ। ਇਹਨੂੰ ਪਿਆ ਦੇਣੀ, ਇਹਨੂੰ ਮਾਰ ਮੁਕਾਉਣਾ।
ਦੁੱਧ ਦਾ ਕਟੋਰਾ ਰਾਣੀ ਲਿਆਈ, ਉਹਦੇ ਵਿੱਚ ਸੀ ਜ਼ਹਿਰ ਉਹ ਪਾਈ। ਤੇਰੇ ਗੁਰੂ ਆਏ ਅੰਮ੍ਰਿਤ ਭੇਜ ਆਏ, ਛੇਤੀ ਪੀ ਲੈ ਮੀਰਾ ਪਿਆਰੀ। ਤੇਰੇ ਗੁਰਾਂ ਨੇ ਅੰਮ੍ਰਿਤ ਆਏ ਮੀਰਾ ਪਿਆਰੀ।
ਗੁਰਾਂ ਨੇ ਅੰਮ੍ਰਿਤ ਭੇਜਿਆ ਏ, ਪੀਲਾ ਮੀਰਾ ਰਾਣੀ। ਗੁਰਾਂ ਨੇ ਅੰਮ੍ਰਿਤ ਭੇਜਿਆ ਏ, ਪੀਲਾ ਮੀਰਾ ਰਾਣੀ।
ਰਾਣੀ ਮੀਰਾ ਪੀ ਗਈ ਜ਼ਹਿਰ, ਮੰਜੇ ਤੇ ਅੰਦਰ ਬੰਦ ਕਰ ਦਿੱਤੀ ਗਈ। ਮੀਰਾ ਉੱਚੀ ਉੱਚੀ ਗੱਲਾਂ ਕਰਦੀ, ਹੇ ਭਗਵਾਨ ਪਰਮੇਸ਼ਰ ਜੋਤ, ਮੇਰੀ ਲਾਜ ਰੱਖਣ ਵਾਲਿਆ, ਮੈਨੂੰ ਵਿਛੋੜੀ ਨਾ ਪਾ। ਮਦਦ ਦੇ ਗੁਰੂ ਤਾਂ ਹੋ ਹੀ ਨਹੀਂ ਸਕਦਾ, ਪ੍ਰਕਾਸ਼ ਗੁਰੂ ਦੀ ਗੱਲ ਚੱਲਦੀ ਹੈ। ਜਿਸ ਦੇਹ 'ਚ ਪ੍ਰਗਟ ਜੋਤ ਹੋਈ ਹੈ, ਉਹ ਮਹਾਂਪੁਰਸ਼ ਨੂੰ ਮਿਲਣਾ ਹੈ। ਉਹ ਕਿਸੇ ਧਰਮ 'ਚ, ਕਿਸੇ ਕੌਮ 'ਚ ਹੈ। ਹਰੀ ਜਪੇ ਉਹ ਹਰ ਕਾ ਹੋਏ, ਜਾਤ ਪਾਤ ਨਾ ਪੁੱਛੇ ਕੋਏ। ਮੜੀਆਂ ਤੱਕ ਸਰੀਰ ਦੀ ਜਾਤ ਹੈ, ਅੱਗੇ ਖਿਆਲ ਉੱਚੇ ਕਰੋ, ਸੋਚ ਉੱਚੀ ਕਰੋ, ਨਾਮ ਜਪੋ, ਚੰਗੇ ਕੰਮ ਕਰੋ, ਨਸ਼ੇ ਤਿਆਗੋ ਤੇ ਤੁਸੀਂ ਭਗਤ ਹੋ ਮਹਾਰਾਜ ਦੇ। ਸੂਰਜ ਚੰਦਰਮਾ ਸਮਾਨ ਧਰਤੀ ਇੱਕ ਹੈ, ਹਵਾ ਇੱਕ ਹੈ, ਮਨੁੱਖਾਂ ਨੂੰ ਮਿੱਟੀ ਇੱਕ ਲੱਗੀ ਹੋਈ। ਭਗਵਾਨ ਸਭ ਦੇ ਅੰਦਰ ਜੋਤ ਹੈ। ਜੋ ਤੁਸੀਂ ਬਣਾ ਰਹੇ ਹੋ, ਇਹ ਕਾਲ ਦੇ ਬੰਦੇ ਕਾਲ ਪੁਰਖ ਤੋਂ ਦੂਰ ਕਰ ਰਹੇ ਹੋ। ਕਾਲ ਦੇ ਬੰਦੇ ਕਾਲ ਤੋਂ, ਕਾਲ ਪੁਰਖ ਤੋਂ ਆਪਣੀਆਂ ਵਿਚਾਰਾਂ ਨਾਲ ਦੂਰ ਕਰ ਰਹੇ ਹੋ।